ਮੌਕੇ ਦਾ ਸਰਪੰਚ ਜੇ ਸੌ ਟਰਾਲੀ ਤੂੜੀ ਉਹਦੀ ਇੱਕੇ ਬੰਦੇ ਦੀ ਖਰਾਬ ਹੋ ਗਈ।
ਡੇਢ ਦੋ ਲੱਖ ਦੀ ਮਹੀਂ ਮਰ ਗਈ ਜੇ, ਮਹੀਂ ਸੁੰਦਿਆਂ ਸਾਰੇ ਆ ਜੇ ਜਵਾਬ ਉਹਦਾ। ਹਿਸਾਬ ਨਾਲ ਦੋ ਮਰ ਗਈਆਂ ਨੇ, ਇੱਕ ਮਹੀਂ ਦਾ ਦੁੱਧ ਇਹਨੂੰ ਪਿਆਵਾਂਗੇ ਤੇ ਫੇਰ ਹੀ ਹੋਊਗਾ।
ਆ ਫੇਰੀ।
ਹੁਣ ਦੱਸੋ ਕਿਹੜਾ ਪਿੰਡ ਆ ਤੇ ਕਿੱਥੇ ਮਾਲ ਚਾਹੀਦਾ?
ਗੱਗੋਮਾਹਲ ਦੇ ਲਾਗੇ ਪਿੰਡ ਚਾੜਪੁਰ ਜੇ, ਮੌਕੇ ਦਾ ਸਰਪੰਚ ਜੇ ਸੌ ਟਰਾਲੀ ਤੂੜੀ ਉਹਦੀ ਇੱਕੇ ਬੰਦੇ ਦੀ ਖਰਾਬ ਹੋ ਗਈ।
ਹੂੰ, ਅੱਛਾ, ਪੈਂਦਾ ਕਿਹੜੇ ਰੋਡ ਤੇ ਦੱਸੋ ਪਹਿਲਾਂ?
ਇਹ ਗੱਗੋਮਾਹਲੋਂ ਦਰਿਆ ਵਾਲੀ ਸਾਈਡ ਜੇ, ਚਾੜਪੁਰ ਮਸ਼ਹੂਰ ਪਿੰਡ ਆ ਯਾਰ।
ਠੀਕ ਹੈ ਜੀ।
ਤੂੜੀ ਰੁੜ ਗਈ, ਇੱਕ ਮਾਸਾ ਜਿੰਨੀ ਨਹੀਂ ਹੈਗੀ ਤੂੜੀ ਦੀ।
ਇਹ ਕਿਹੜਾ ਪਿੰਡ ਹੈ ਵੀਰ? ਚੜਪੁਰ ਜੀ। ਚੜਪੁਰ ਹੈਗਾ, ਠੀਕ ਹੈ।
ਦੇਖੋ ਵੀ ਉਹ ਹੌਸਲਾ ਕਿੱਡਾ ਤਗੜਾ ਵੀਰ ਦਾ। ਸਤਿ ਸ੍ਰੀ ਅਕਾਲ ਬੁਲਾ ਕੇ ਪਿੰਡ ਦਾ ਸਰਪੰਚ ਹੁੰਦਿਆਂ ਉਹਨੇ ਇਹ ਨਹੀਂ ਕਿਹਾ ਕਿ ਮੈਨੂੰ ਟਰਾਲੀ ਤੂੜੀ ਦੀ ਚਾਹੀਦੀ ਹੈ ਜਾਂ ਇਹ ਚਾਹੀਦਾ ਜਾਂ ਉਹ ਚਾਹੀਦਾ, ਲਾਗੇ ਆ ਕੇ ਵੈਸੇ ਖਲੋ ਗਿਆ। ਪਿੰਡ ਵਾਲਿਆਂ ਨੇ ਬੜਿਆਂ ਜਾਣਿਆਂ ਨੇ ਕਿਹਾ ਕਿ ਇਸ ਵੀਰ ਨੂੰ ਤੂੜੀ ਦੀ ਲੋੜ ਜੇ, ਇਹਨੂੰ ਤੂੜੀ ਦੀ ਲੋੜ ਜੇ। ਫਿਰ ਉਹਨਾਂ ਦੇ ਘਰ ਗਏ ਤੇ ਉਹਨਾਂ ਦੇ ਜਿਹੜੇ ਘਰ ਦੇ ਹਾਲਾਤ ਦੇਖੇ ਤੇ ਫਿਰ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਅਸੀਂ ਦਿਖਾਏ ਨੇ ਬਿਲਕੁਲ ਲਾਈਵ।
ਡੇਢ ਘੱਟੋ ਘੱਟ ਡੇਢ ਸੌ ਟਰਾਲੀ ਆਪਣਾ ਰੁੜ ਗਈ ਹੈ।
ਕਿੰਨੀ ਕਿੰਨੀ ਤੂੜੀ ਰੁੜ ਗਈ ਇਹਨਾਂ ਦੀ? ਡੇਢ ਸੌ ਟਰਾਲੀ ਜਿਹੜੀ ਹੈਗੀ ਸੀ ਉਹ ਰੁੜ ਗਈ ਹੈ। ਤੇ ਡੰਗਰ ਕਿੰਨੇ ਜੇ?
ਡੰਗਰ ਤੀਹ ਪੈਂਤੀ ਹਾਂ ਵੇਖ ਹੀ ਲੈਣੇ ਆ।
ਅੱਛਾ, ਤੀਹ ਪੈਂਤੀ ਡੰਗਰ ਆ ਜਿਨ੍ਹਾਂ ਦੇ। ਠੀਕ ਠੀਕ।
ਮੇਰੇ ਕੋਲ ਵੀ ਤੀਹ ਪੈਂਤੀ ਆ।
ਅੱਛਾ ਜੀ,
ਉਹ ਸਰਪੰਚ ਆ, ਮੈਂ ਮੈਂਬਰ ਆ। ਮੇਰਾ ਘਰ ਉੱਥੇ ਆ ਜਿੱਥੇ ਤੁਸੀਂ ਪਰਲੇ ਬੰਨੇ ਮੁੜ ਗਿਆ ਟਰਾਲੀ ਆ।
ਠੀਕ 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 ਠੀਕ। ਪਿੰਡ ਚਾੜਪੁਰ।
ਇਹ
ਚਾਰ ਚਾਰ
ਚਾੜਪੁਰ, ਠੀਕ। ਉਹ ਇੱਕ ਸੜਕਾਂ ਟੁੱਟਣ ਕਰਕੇ ਇੱਧਰ ਲੋਕ ਘੱਟ ਆ ਰਹੇ ਆ ਨਾ, ਜਿਵੇਂ ਮੇਨ ਜਿਹੜੀ ਸੜਕ ਹੈ ਲੋਕੀ ਉੱਥੇ ਵਰਤਾ ਜਾਂਦੇ ਨੇ ਜਾਂ ਉੱਥੇ ਦੇ ਜਾਂਦੇ ਨੇ, ਇਹ ਵੀ ਹੈਗਾ ਨਾ।
ਚਾਰ ਟੁੱਟ ਗਈ, ਟੁੱਟ ਗਈ ਹੈ ਨਾ।
ਹਾਂ, ਸੜਕ ਟੁੱਟਣ ਕਰਕੇ ਤਾਂ ਕਰਕੇ ਫਰਕ ਪੈ ਗਿਆ। ਤੁਹਾਡੇ ਡੰਗਰ ਹੀ ਕਾਫੀ ਆ, ਤੀਹ ਚਾਲੀ ਡੰਗਰ ਨੇ। ਹਾਂਜੀ ਹਾਂਜੀ ਹਾਂਜੀ,
ਤਾਂ ਤੂੜੀ ਮੈਨੂੰ ਸਾਰੀ ਲਾ ਦਿੱਤਾ। ਅਸੀਂ ਉਹ ਸ਼ਰਮ ਦੇ ਮਾਰੇ ਉਹ ਗੱਲ ਤੁਹਾਡੀ ਗੱਲ ਉਹ ਗੱਲ ਹੀ ਨਹੀਂ ਕਰਦੇ, ਕੀ ਕਰੀਏ
ਬਿਲਕੁਲ ਬਿਲਕੁਲ। ਹੁਣ ਤੁਹਾਡਾ ਇੱਥੇ ਪੈਸਾ ਕੀ ਕਰ ਲੂਗਾ? ਤੂੜੀ ਕਿੱਥੋਂ ਲੈ ਆਓਗੇ?
ਨਹੀਂ ਨਹੀਂ, ਕੋਈ ਮਿਲਣੀ ਤੇ।
ਤੂੜੀ ਤੇ ਬਾਹਰੋਂ ਹੀ ਆਉਣੀ ਆ, ਪੈਸਾ ਜਿੰਨਾ ਮਰਜ਼ੀ ਹੋਵੇ ਆ ਕਹਿੰਦੇ ਅੱਜ ਕੱਲ।
ਫੇਰ। ਮੇਰੀ ਡੇਢ ਦੋ ਲੱਖ ਦੀ ਮਹੀਂ ਮਰ ਗਈ ਜੇ, ਮਹੀਂ ਸੁੰਦਿਆਂ ਸਾਰੇ ਆ ਜੇ ਜਵਾਬ ਉਹਦਾ।
ਅੱਛਾ ਅੱਛਾ, ਬਹੁਤ ਦੁੱਖ।
ਜੋ ਮੈਂ ਜ਼ੋਰ ਸੁੱਟਣ ਲੱਗੀ ਤੇ ਪਰਸੋਂ ਦੀ ਗੱਲ ਜੇ, ਪਰਸੋਂ ਦੀ ਆਹ ਆਹ ਜਵਾਕ ਜੇ ਮੇਰੀਆਂ ਹਿਸਾਬ ਨਾਲ ਦੋ ਮਰ ਗਈਆਂ ਨੇ, ਇੱਕ ਮਹੀਨਾ ਦੁੱਧ ਇਹਨੂੰ ਪਿਆਵਾਂਗੇ ਤੇ ਫੇਰ ਹੀ ਹੋਊਗਾ।
ਅੱਛਾ, ਪਰਸੋਂ ਦੀ ਗੱਲ ਆ। ਆ ਫੇਰੀ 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 ਹੋਊਗਾ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਐਨਾ ਨੁਕਸਾਨ ਹੋ ਗਿਆ ਜੀ,
ਰੱਬ ਅੱਗੇ ਨਹੀਂ ਕਿਸੇ ਦਾ ਜ਼ੋਰ, ਬਾਕੀ ਇਹੋ ਅਰਦਾਸ ਕਰੀਏ ਕਿ ਪ੍ਰਮਾਤਮਾ ਸਾਰਿਆਂ ਨੂੰ ਆਪਣੇ ਆਪਣਾ, ਕਿਸੇ ਨੂੰ ਕੋਈ ਮੰਗਣ ਦੀ ਲੋੜ ਹੀ ਨਾ ਪਵੇ ਕਿਸੇ ਨੂੰ।
ਲੋੜ ਹੀ ਨਾ ਪਵੇ।
ਹਾਂ ਬਿਲਕੁਲ ਬਿਲਕੁਲ ਜੀ,
ਅਸੀਂ ਤੇ ਆਂਹਦੇ ਆ ਤੁਹਾਡੀ ਬੜੀ ਮਿਹਰਬਾਨੀ, ਹੱਥ ਜੋੜਨਿਆ, ਬੜੀ ਸ਼ਾਬਾਸ਼ ਹੈ ਜੇ ਤੂੜੀਆਂ ਟਰਾਲੀ ਦਾ ਲੱਦ ਲੱਦ ਲਿਆਉਂਦੇ ਹੋ, ਵਾਧੂ ਕਿਤੇ ਕੋ ਹੁੰਦੀ ਆ।
ਬਿਲਕੁਲ ਜੀ, ਵਾਧੂ ਕਿਸੇ ਕੋ ਨਹੀਂ ਹੁੰਦੀ ਬਾਬਾ ਜੀ। ਜਿਹੜੇ ਜਿੰਨੇ ਪਿੰਡ ਆ ਨਾ, ਇਹ ਰਾਜਾ ਸਾਂਸੀ, ਕੁੱਕੜਾਂ ਵਾਲਾ, ਜਿਹੜੇ ਲਾਗੇ ਚਾਗੇ ਪਿੰਡ ਨੇ, ਉਹ ਵੀਰ ਬੋਪਾ ਰਾਏ ਤੋਂ ਆਇਆ ਵਾ।
ਜੇ ਹੋਰ ਵੀ ਕੋਈ ਵੀਰ ਭਰਾ ਸੇਵਾ ਕਰਨਾ ਚਾਹੁੰਦਾ ਹੈ ਤੇ ਚਾੜਪੁਰ ਜ਼ਰੂਰ ਜਾਇਓ। ਤੇ ਵੀਰ ਹੋਣਾ ਨੇ ਬਹੁਤ ਹੀ ਸੇਵਾ ਕੀਤੀ, ਚਾਹ ਪਾਣੀ ਪੁੱਛ ਕੇ ਰੋਟੀ ਤੱਕ ਕਹਿੰਦੇ ਕਿ ਤੁਹਾਨੂੰ ਖਵਾਉਣ ਤੋਂ ਬਿਨਾਂ ਨਹੀਂ ਜਾਣ ਦੇਣਾ। ਤੇ।